ਹੈਲੋ ਦੋਸਤੋ, ਗੱਲ ਕਰਦੇ ਹਾਂ ETT 2364 ਅਤੇ 5994 ਭਰਤੀ ਦੇ ਸੰਬੰਧ ਵਿੱਚ। ਸੋ ਜੋ ਕੰਮ ਹੋਣੇ ਸੀ 10 ਦਿਨਾਂ ਦੇ ਵਿੱਚ ਵਿੱਚ, ਜੋ ਐਜੂਕੇਸ਼ਨ ਮਿਨਿਸਟਰ ਨੇ ਵੀ ਕਿਹਾ ਸੀ ਕਿ ਅਸੀਂ 10 ਦਿਨਾਂ ਦੇ ਅੰਦਰ ਅੰਦਰ ਭਰਤੀ ਕਰਨ ਜਾ ਰਹੇ ਹਾਂ। ਸੋ ਜੋ ਮੁੱਖ ਮੰਤਰੀ ਜੀ ਨੇ ਵੀ ਆਪਣੇ ਪੇਜ ਤੇ ਲਿਖਿਆ ਸੀ ਕਿ ਅਸੀਂ ਆਉਣ ਵਾਲੇ ਦਿਨਾਂ ਵਿੱਚ ਟੀਚਰਸ ਭਰਤੀ ਕਰਨ ਜਾ ਰਹੇ ਹਾਂ, ਬਟ ਹੋਇਆ ਕਿਉਂ ਨਹੀਂ ਹੁੰਦਾ? ਸੋ ਉਸ ਦਾ ਜੋ ਵੱਡਾ ਰੀਜ਼ਨ ਹੈ ਕਿ ਜੋ ਸਿਲੈਕਟਡ ਕੈਂਡੀਡੇਟ ਨੇ ਦੋਨਾਂ ਭਰਤੀਆਂ 'ਚ, ਉਹਨਾਂ ਨੇ ਜੋ ਆਪਣੇ ਜਥੇਬੰਦੀ ਦਾ ਸਾਥ ਜੋ ਵੱਡੀ ਗਿਣਤੀ ਵਿੱਚ ਨਹੀਂ ਦਿੱਤਾ। ਜੇਕਰ ਉਹ ਜਿੱਦਾਂ ਉਹਨਾਂ ਨੇ ਸੰਗਰੂਰ ਵਿਖੇ ਸਾਥ ਦਿੱਤਾ ਸੀ ਇੱਕ ਦਿਨ ਲਈ, ਤਾਂ ਜੋ EWS ਦਾ ਪ੍ਰੋਸੈਸ ਸੀ ਜੋ 2 ਮਹੀਨਿਆਂ ਵਿੱਚ ਹੋਣਾ ਸੀ ਕੰਪਲੀਟ, ਉਸੇ ਦਿਨ ਉਹ ਸਟਾਰਟ ਕਰ ਦਿੱਤਾ ਗਿਆ। ਸੋ ਜੇਕਰ ਅੱਜ ਜਾਂ ਕੱਲ੍ਹ ਵੀ ਜੋ ਧਰਨੇ ਅਨਾਉਂਸ ਕੀਤੇ ਹੋਏ ਸੀ, ਸੋ ਉਸ ਵਿੱਚ ਵੀ ਜੇਕਰ ਕੈਡਰ ਵੱਡੀ ਗਿਣਤੀ ਵਿੱਚ ਉਹਨਾਂ ਦਾ ਸਾਥ ਦਿੰਦਾ, ਤਾਂ ਅੱਜ ਜੋ ਨੈਕਸਟ ਪ੍ਰੋਸੈਸ ਵੀ ਸ਼ੁਰੂ ਕਰ ਦਿੱਤਾ ਜਾਣਾ ਸੀ ਸਰਕਾਰ ਵੱਲੋਂ ਜਾਂ ਡਿਪਾਰਟਮੈਂਟ ਵੱਲੋਂ। ਸੋ ਕਿਤੇ ਨਾ ਕਿਤੇ ਕੈਡਰ ਦੀ ਕਮੀ ਕਾਰਨ ਜੋ ਸਰਕਾਰ ਅਤੇ ਡਿਪਾਰਟਮੈਂਟ ਤੇ ਪ੍ਰੈਸ਼ਰ ਨਹੀਂ ਬਣ ਸਕਿਆ, ਜਿਸ ਦੇ ਕਾਰਨ ਜੋ ਐਜੂਕੇਸ਼ਨ ਮਿਨਿਸਟਰ ਨੇ ਕਿਹਾ ਸੀ ਕਿ ਅਸੀਂ 10 ਦਿਨਾਂ ਦੇ ਅੰਦਰ ਅੰਦਰ ਭਰਤੀਆਂ ਕਰਨਗੇ, ਸੋ ਉਹਨਾਂ ਨੇ ਉਹ ਕੰਮ ਨੂੰ ਅੱਗੇ ਨਹੀਂ ਤੋਰਿਆ। ਸੋ ਹੁਣ ਦੇਖਦੇ ਹਾਂ ਅੱਜ ਮੀਟਿੰਗ ਵਿੱਚ ਜੋ ਚੱਲ ਰਹੀ ਆ, ਉਸ ਵਿੱਚ ਕੀ ਨਿਕਲ ਕੇ ਆਂਦਾ। ਸੋ ਜੋ ਜਥੇਬੰਦੀ ਦੇ ਆਗੂ ਨੇ, ਉਹਨਾਂ ਨੇ ਕਿਹਾ ਕਿ ਜੇਕਰ ਮੀਟਿੰਗ 'ਚ 2364 ਭਰਤੀ ਦਾ ਸਟੇਸ਼ਨ ਚੁਆਇਸ ਦਾ ਪੋਰਟਲ ਓਪਨ ਨਹੀਂ ਕੀਤਾ ਗਿਆ ਜਾਂ ਜੋ 5994 ਦਾ ਨੋਟੀਫਿਕੇਸ਼ਨ ਸਟੇਸ਼ਨ ਚੁਆਇਸ ਦਾ ਓਪਨ ਨਹੀਂ ਕੀਤਾ ਗਿਆ, ਤਾਂ ਉਹਨਾਂ ਵੱਲੋਂ ਜੋ ਕੋਈ ਨਾ ਕੋਈ ਐਕਸ਼ਨ ਜ਼ਰੂਰ ਕੀਤੇ ਜਾਣਗੇ। ਸੋ ਕੈਡਰ ਨੂੰ ਵੀ ਅਪੀਲ ਹੈ ਦੋਨਾਂ ਨੂੰ ਕਿ ਉਹਨਾਂ ਦਾ ਸਾਥ ਆਪਣੇ ਜਥੇਬੰਦੀਆਂ ਦਾ ਤੁਸੀਂ ਵੱਡੀ ਗਿਣਤੀ ਵਿੱਚ ਦਿਓ, ਤਾਂ ਕਿ ਜੋ ਰਹਿੰਦਾ ਪ੍ਰੋਸੈਸ ਜੁਆਇਨਿੰਗ ਦਾ, ਉਹ ਵੀ ਸ਼ੁਰੂ ਕੀਤਾ ਜਾ ਸਕੇ ਤੇ ਤੁਸੀਂ ਆਉਣ ਵਾਲੇ ਸਾਲ 'ਚ ਆਪਣੀ ਸਕੂਲਾਂ ਵਿੱਚ ਜਾ ਸਕੋ। ਸੋ ਕੋਈ ਵੀ ਇਸ ਸੰਬੰਧ ਵਿੱਚ ਕੋਈ Update ਆਉਂਦੀ ਹੈ, ਤੁਹਾਨੂੰ ਉਸ ਦੀ ਜਾਣਕਾਰੀ ਦੇ ਦਿੱਤੀ ਜਾਏਗੀ। ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰ ਲਓ ਦੋਸਤੋ। ਵੀਡੀਓ ਦੇਖਣ ਲਈ ਧੰਨਵਾਦ। ਮਿਲਦੇ ਹਾਂ ਅਗਲੀ ਵੀਡੀਓ 'ਚ। ਧੰਨਵਾਦ ਜੀ।